ਮੌਸਮ ਵਿਭਾਗ ਦੇ ਵੱਲੋਂ ਜਾਰੀ orange alert, ਗਰਮੀ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਸੰਨਾਟਾ ਛਾਇਆ ਹੋਇਆ ਹੈ। ਸਿਹਤ ਵਿਭਾਗ ਦੇ ਵੱਲੋਂ ਵੀ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜ਼ਰੂਰੀ ਕੰਮ ਹੋਣ ਤੇ ਹੀ ਘਰਾਂ ਤੋਂ ਬਾਹਰ ਨਿਕਲਣ।
ਲਗਾਤਾਰ ਪੂਰੇ ਪੰਜਾਬ ਅੰਦਰ ਗੱਲ ਕਰੀਏ ਤੇ ਗਰਮੀ ਦਾ ਜਿਹੜਾ ਪ੍ਰਕੋਪ ਆ, ਉਹ ਵੱਧਦਾ ਜਾ ਰਿਹਾ। ਜੇ ਅੱਜ ਦੀ ਗੱਲ ਕਰੀਏ ਤੇ ਜਿਹੜਾ ਅੱਜ ਦਾ ਵੀ ਜਿਹੜਾ ਗਰਮੀ ਦਾ ਪਾਰਾ ਆ, ਉਹ ਚੁਤਾਲੀ ਤੋਂ ਜਿਹੜਾ ਪਾਰ ਹੁੰਦਾ ਨਜ਼ਰ ਆਉਂਦਾ। ਭਾਵੇਂ ਕਿ ਸਿਹਤ ਵਿਭਾਗ ਵੱਲੋਂ ਜਿਹੜਾ ਵਾ orange alert ਕੀਤਾ ਗਿਆ ਸੀਗਾ, ਪਰ ਉਸ ਨੂੰ ਲੈ ਕੇ ਲਗਾਤਾਰ ਜੇ ਲੋਕਾਂ ਦੀ ਗੱਲ ਕਰੀਏ, ਲੋਕ ਕਿਤੇ ਨਾ ਕਿਤੇ ਇਸ ਅੱਤ ਦੀ ਗਰਮੀ ਤੋਂ ਬਚਣ ਲਈ ਜਿਹੜਾ ਵਾ ਉਹ ਨਿੰਬੂ ਪਾਣੀਆਂ ਦਾ ਸੇਵਨ ਕਰਦੇ ਨਜ਼ਰ ਆਉਂਦੇ ਨੇ। ਪਰ ਜੇ ਬਾਜ਼ਾਰਾਂ ਦੀ ਮੈਂ ਗੱਲ ਕਰਾਂ, ਇਸ ਵੇਲੇ ਅਸੀਂ ajnala ਦੇ ਬਾਜ਼ਾਰਾਂ ਤੇ ਮੌਜੂਦ ਹਾਂ। ਬਿਲਕੁਲ ਬਾਜ਼ਾਰਾਂ ਅੰਦਰ ਜਿਹੜੀ ਆ ਸੁੰਨਸਾਨ ਪਈ ਹੋਈ ਆ। ਬਿਲਕੁਲ ਤੁਹਾਡੇ ਸਾਨੂੰ ਸਹਿਯੋਗੀ ਦਿਖਾ ਰਹੇ ਨੇ ਕਿ ਲੋਕ ਕਿਸ ਤਰੀਕੇ ਨਾਲ ਜਿਹੜੇ ਦੁਕਾਨਦਾਰ ਨੇ ਉਹ ਦੁਕਾਨਾਂ ਦੇ ਅੰਦਰ ਵੜ ਕੇ ਬੈਠੇ ਹੋਏ ਨੇ। ਜਿਹੜੇ ਦੁਕਾਨ ਬਾਜ਼ਾਰ ਨੇ ਬਿਲਕੁਲ ਦੀ ਪੂਰਨ ਤੌਰ ਤੇ ਜਿਹੜੇ ਖਾਲੀ ਦਿਸਦੇ ਨਜ਼ਰ ਆਉਂਦੇ ਨੇ। ਕਿਤੇ ਨਾ ਕਿਤੇ ਇੱਕਾ ਦੁੱਕਾ ਲੋਕ ਹੀ ਜਿਹੜੇ ਜ਼ਰੂਰੀ ਕੰਮਾਂ ਵਾਲੇ ਨੇ ਉਹ ਘਰਾਂ ਚੋਂ ਬਾਹਰ ਨਿਕਲਦੇ, ਦੁਕਾਨਦਾਰਾਂ ਦੇ ਦੁਕਾਨਾਂ ਦੇ ਆਉਂਦੇ ਨਜ਼ਰ ਆਉਂਦੇ ਨੇ। ਪਰ ਚਾਰੇ ਪਾਸੇ ਜੇ ਮੈਂ ਗੱਲ ਕਰਾਂ ਤੇ ਚਾਰੇ ਪਾਸੇ ਇਸ ਵੇਲੇ ਸੁੰਨਸਾਨ ਪਈ ਹੋਈ ਆ। ਜੇ ਕੋਈ ਇੱਕਾ ਦੁੱਕਾ ਲੋਕ ਕਿਤੇ ਨਿਕਲਦੇ ਨੇ ਤੇ ਉਹ ਆਪਣੇ ਸਕੂਟਰਾਂ ਉੱਪਰ, ਮੋਟਰਸਾਈਕਲਾਂ ਉੱਪਰ ਆਪਣਾ ਪੂਰੇ ਤਰ੍ਹਾਂ ਨਾਲ ਮੂੰਹ ਲਵੇਟ ਕੇ, ਬਿਲਕੁਲ ਆਪਣੇ ਕੱਪੜੇ ਨਾਲ ਮੂੰਹ ਲਵੇਟ ਕੇ, ਐਨਕਾਂ ਲਗਾ ਕੇ ਜਿਹੜਾ ਸਫ਼ਰ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਗਰਮੀ ਦਾ ਜਿਹੜਾ ਅਸਰ ਆ ਉਹ ਕਾਫੀ ਜ਼ਿਆਦਾ ਜਿਹੜਾ ਪੈਂਦਾ ਨਜ਼ਰ ਆਉਂਦਾ, ਕਿਉਂਕਿ ਇਸ ਵਾਰ ਗਰਮੀ ਜਿਹੜੀ ਆ ਉਹ ਲਗਾਤਾਰ ਵੱਧਦੀ ਨਜ਼ਰ ਆਉਂਦੀ ਆ। ਭਾਵੇਂ ਕਿ ਜਦੋਂ ਗੱਲ ਕਰੀਏ ਅਸੀਂ ਮੌਸਮ ਵਿਭਾਗ ਦੀ ਤੇ ਮੌਸਮ ਵਿਭਾਗ ਵੱਲੋਂ ਜਿਹੜਾ orange alert ਕੀਤਾ ਗਿਆ ਕਿ ਇਸ ਗਰਮੀ ਨੂੰ ਲੈ ਕੇ, ਪਰ ਗਰਮੀ ਜਿਹੜੀ ਆ ਉਹ ਵੱਧਦੀ ਨਜ਼ਰ ਆਉਂਦੀ। ਕਿਤੇ ਨਾ ਕਿਤੇ ਜਿਹੜੀ ਵੱਡੀ ਰੁੱਖਾਂ ਦੀ ਕਮੀ ਕਹਿ ਸਕਦੇ ਆ, ਕਿਉਂਕਿ ਜੇ ਪੰਜਾਬ ਦੀ ਗੱਲ ਕਰੀਏ ਤੇ ਪੂਰਾ ਜੇ ਪੰਜਾਬ ਆ ਇਹ ਹੁਣ ਤੰਦੂਰ ਵਾਂਗੂ ਤਪਦਾ ਨਜ਼ਰ ਆਉਂਦਾ ਹੈ। ਕਿਤੇ ਨਾ ਕਿਤੇ ਮਾਰੂਥਲ ਵਰਗੇ ਜਿਹੜੇ ਹਾਲਾਤ ਪੰਜਾਬ ਅੰਦਰ ਬਣੇ ਹੋਏ ਨੇ, ਕਿਉਂਕਿ ਲਗਾਤਾਰ ਜੇ ਪਿਛਲੇ ਸਮਿਆਂ ਦੀ ਗੱਲ ਕਰੀਏ ਤੇ ਪਹਿਲੇ ਸਮਿਆਂ ਦੇ ਵਿੱਚ ਰੁੱਖ ਹੁੰਦੇ ਸੀਗੇ, ਵੱਡੇ ਪੱਧਰ ਤੇ ਏਸੀ ਦੀ ਘੱਟ ਵਰਤੋਂ ਹੁੰਦੀ ਸੀ, ਉਸ ਕਰਕੇ ਜਿਹੜਾ ਮੌਸਮ ਵਧੀਆ ਠੰਡਾ ਰਹਿੰਦਾ ਸੀ। ਪਰ ਹੁਣ ਜ਼ਿਆਦਾ ਏਸੀ ਹੋਣ ਕਰਕੇ, ਦਰਖਤ ਨਾ ਹੋਣ ਕਰਕੇ ਜਿਹੜਾ ਬਾਜ਼ਾਰਾਂ ਅੰਦਰ ਜਿਹੜੀ ਆ ਉਹ ਗਰਮੀ ਆ, ਪੂਰੇ ਪੰਜਾਬ ਅੰਦਰ ਜਿਹੜਾ ਵਾ ਪੰਜਾਬ ਇਸ ਵੇਲੇ ਤੰਦੂਰ ਵਾਂਗੂ ਤਪਿਆ ਪਿਆ। ਬਿਲਕੁਲ ਤੁਹਾਨੂੰ ਮੈਂ ਜਿਸ ਤਰੀਕੇ ਨਾਲ ਪਹਿਲਾਂ ਵੀ ਹਾਲਾਤ ਦਿਖਾਏ ਸੀ ਕਿ ਬਾਜ਼ਾਰਾਂ ਅੰਦਰ ਜਿਹੜੀ ਆ ਬਿਲਕੁਲ ਸੁੰਨਸਾਨ ਪਈ ਹੋਈ ਆ। ਲੋਕ ਕਿਤੇ ਨਾ ਕਿਤੇ ਜਿਹੜੇ ਮੋਟਰਸਾਈਕਲਾਂ ਤੇ ਆ ਰਹੇ ਨੇ, ਸਫ਼ਰ ਕਰ ਰਹੇ ਨੇ, ਉਹ ਆਪਣੇ ਮੂੰਹ ਨੂੰ ਢੱਕ ਕੇ, ਐਨਕਾਂ ਲਗਾ ਕੇ ਜਿਹੜਾ ਸਫ਼ਰ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਜਿਹੜਾ ਪਾਰਾ ਇਸ ਵੇਲੇ ਜਿਹੜਾ ਵਾ ਉਹ ਪੂਰੇ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਚੁਤਾਲੀ ਤੋਂ ਪਾਰ ਜਾ ਚੁੱਕਾ ਵਾ। ਜਿਸ ਤਰੀਕੇ ਨਾਲ ਇਹਨਾਂ ਪਾਰਾ ਜਾਣ ਨਾਲ ਪੂਰਾ ਪੰਜਾਬ ਜਿਹੜਾ ਇੱਕ ਤੰਦੂਰ ਵਾਂਗੂ ਤਪਦਾ ਹੋਇਆ ਨਜ਼ਰ ਆਉਂਦਾ ਵਾ। ਪਰ ਪ੍ਰਸ਼ਾਸਨ ਵੱਲੋਂ ਜੇ ਗੱਲ ਕਰੀਏ, ਜੇ ਸਿਹਤ ਵਿਭਾਗ ਵੱਲੋਂ ਗੱਲ ਕਰੀਏ ਤੇ ਉਹਨਾਂ ਵੱਲੋਂ ਜਿਹੜੀਆਂ ਐਡਵਾਈਜ਼ਰੀਆਂ ਸਮੇਂ-ਸਮੇਂ ਤੇ ਜਾਰੀ ਕੀਤੀਆਂ ਜਾਂਦੀਆਂ ਨੇ ਕਿ ਲੋਕ ਜ਼ਰੂਰੀ ਕੰਮਾਂ ਲਈ ਹੀ ਘਰਾਂ ਤੋਂ ਨਿਕਲਣ। ਬਾਕੀ ਅਸੀਂ ਵੀ ਆਪਣੇ India News Punjab ਤੋਂ ਸਾਰਿਆਂ ਨੂੰ ਅਪੀਲ ਕਰਨੀ ਚਾਹਾਂਗੇ ਕਿ ਜਿਨ੍ਹਾਂ ਨੂੰ ਕੋਈ ਜ਼ਿਆਦਾ ਜ਼ਰੂਰੀ ਕੰਮ ਨੇ ਉਹੀ ਘਰਾਂ ਤੋਂ ਬਾਹਰ ਨਿਕਲਣਾ, ਅਦਰਵਾਈਜ਼ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ ਅਤੇ ਬਜ਼ੁਰਗਾਂ ਅਤੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ, ਕਿਉਂਕਿ ਅਜਿਹੀ ਗਰਮੀ ਜਿਹੜੀ ਆ ਇਹ ਬੱਚਿਆਂ ਲਈ ਅਤੇ ਬਜ਼ੁਰਗਾਂ ਲਈ ਬਹੁਤ ਹਾਨੀਕਾਰਕ ਹੁੰਦੀ ਆ, ਕਿਉਂਕਿ ਜਿਸ ਜਿਸ ਤਰੀਕੇ ਨਾਲ ਇਹ ਗਰਮੀ ਵਿੱਚ ਬੱਚੇ ਬਾਹਰ ਨਿਕਲਦੇ ਨੇ, ਖਾਲੀ ਸਿਰ ਬਾਹਰ ਨਿਕਲਦੇ ਨੇ, ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਣ ਦੇ ਖਦਸ਼ੇ ਹੁੰਦੇ ਨੇ। ਭਾਵੇਂ ਕਿ ਸਿਹਤ ਵਿਭਾਗ ਵੱਲੋਂ ਵਾਰ-ਵਾਰ ਇਹ ਗੱਲ ਕਹੀ ਜਾਂਦੀ ਆ ਕਿ ਜਦੋਂ ਵੀ ਘਰਾਂ ਚੋਂ ਨਿਕਲਣਾ ਆ, ਸਿਰ ਉੱਪਰ ਖਾਲੀ ਸਿਰ ਨਾ ਨਿਕਲਿਆ ਜਾਵੇ, ਸਿਰ ਉੱਪਰ ਗਿੱਲਾ ਤੌਲੀਆ ਕਰਕੇ ਪਾ ਕੇ ਨਿਕਲਿਆ ਜਾਵੇ ਜਾਂ ਸਿਰ ਨੂੰ ਢੱਕ ਕੇ ਜਾਂ ਛਤਰੀ ਦਾ ਇਸਤੇਮਾਲ ਕੀਤਾ ਜਾਵੇ, ਤਾਂ ਹੀ ਬਾਜ਼ਾਰਾਂ ਵਿੱਚ ਨਿਕਲਿਆ ਜਾਵੇ। ਬਾਕੀ ਤੁਸੀਂ ਜੁੜੇ ਰਹੋ India News Punjab ਦੇ ਲਈ। ajnala ਤੋਂ ਜਗਜੀਤ ਸਿੰਘ ਦੀ ਰਿਪੋਰਟ।